ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਣੇ ਕੋਲੇ ਨਾ ਛੋਟੇ ਛੋਟੇ ਸ਼ਨੀਲ ਦੇ ਪੀਸ ਪਏ ਸੀ। ਅੱਜ ਆਪਾਂ ਤੁਹਾਨੂੰ ਇਹ ਤੋਂ ਕੋਈ ਚੀਜ਼ ਬਣਾ ਕੇ ਦਿਖਾਉਣੀ ਆ ਜੀ ਨਵੀਂ। ਤੇ ਇੱਕ ਆਪਣੇ ਕੋਲੇ ਛੋਟੇ ਛੋਟੇ ਪੀਸ ਪਏ ਸੀ ਜੀ ਲੈਸਾਂ ਦੇ। ਦੇਖੋ, ਆਪਾਂ ਕੋਈ ਨਾ ਕੋਈ ਜਦੋਂ ਕੰਮ ਕਰਦੇ ਹਾਂ ਤਾਂ ਆਪਣੇ ਕੋਲੇ ਐਵੇਂ ਦੇ ਛੋਟੇ ਛੋਟੇ ਪੀਸ ਅਕਸਰ ਬਚ ਜਾਂਦੇ ਨੇ। ਦੇਖੋ, ਆਪਣੇ ਕੋਲ ਆਪਾਂ ਇਹਨਾਂ ਨੂੰ ਵੈਸੇ ਹੀ ਸਿੱਟ ਦਿੰਦੇ ਹਾਂ, ਤਾਂ ਚਾਹੀਏ ਤਾਂ ਆਪਾਂ ਇਹਨਾਂ ਤੋਂ ਕੁਛ ਵੀ ਬਣਾ ਕੇ ਰੱਖ ਸਕਦੇ ਹਾਂ ਜੀ, ਜਦ ਕਿ ਦੇਖੋ ਆਪਣੇ ਕੰਮ ਹੀ ਆਉਂਦੀਆਂ ਨੇਗੀਆਂ ਚੀਜ਼ਾਂ ਬਣੀਆਂ ਹੋਈਆਂ। ਦੇਖੋ, ਜਿਵੇਂ ਆਪਾਂ ਛੋਟਾ ਜਿਹਾ ਇਹ ਤਕੋਨਾ ਜਿਹਾ ਪੀਸ ਹੀ ਸੀ ਮੇਰੇ ਕੋਲੇ, ਤਕਰੀਬਨ ਆਪਾਂ ਉਸੇ ਹਿਸਾਬ ਨਾਲ ਲੈ ਰਹੇ ਹਾਂ, ਨਹੀਂ ਤਾਂ ਦੇਖੋ ਆਪਾਂ ਥੋੜ੍ਹਾ ਜਿਹਾ ਵੱਧ ਘੱਟ ਆਪਾਂ ਆਪਣੇ ਹਿਸਾਬ ਨਾਲ ਲੈ ਲਾਂਗੇ। ਆਪਣੇ ਕੋਲੇ ਜਿਵੇਂ ਤਕੋਨਾ ਜਿਹਾ ਪੀਸ ਸੀ, ਉਸ ਹਿਸਾਬ ਨਾਲ ਮੈਂ ਇਹਦੀ ਉੱਪਰੋਂ ਦੇਖੋ ਲਈ ਤਿਰਛਾ ਪੀਸ ਹੈ, ਉੱਪਰ ਇਹਦੀ ਮਤਲਬ ਕਿ ਚੌੜਾਈ ਬਹੁਤ ਘੱਟ ਹੈ ਅਤੇ ਨੀਚੋਂ ਥੋੜ੍ਹੀ ਜਿਹੀ ਚੌੜਾਈ ਵੱਧ ਸੀ। ਮੈਂ ਨੌ ਇੰਚ ਦਾ ਹੀ ਕੱਪੜਾ ਲੈਤਾ ਜੀ। ਨੌ ਇੰਚ ਦਾ ਪੀਸ ਲੈ ਕੇ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਸ਼ੇਪ ਦਿੱਤੀ। ਥੋੜ੍ਹੀ ਜਿਹੀ ਮੈਂ ਨੀਚੋਂ ਇਸ ਤਰ੍ਹਾਂ ਹੀ ਗੁਲਾਈ ਦੀ ਸ਼ੇਪ ਦਿੱਤੀ, ਉੱਪਰ ਨੂੰ ਉਹੀ ਗੁਲਾਈ ਅੰਦਰ ਅੰਦਰ ਨੂੰ ਕਰਤੀ ਜੀ ਥੋੜ੍ਹੀ ਥੋੜ੍ਹੀ। ਦੇਖੋ, ਆਪਣੇ ਕੋਲੇ ਦੋ ਪੀਸ ਇਹ ਇਸ ਤਰ੍ਹਾਂ ਹੋ ਗਏ। ਆਪਾਂ ਦੋ ਪੀਸਾਂ ਨੂੰ ਸਭ ਤੋਂ ਪਹਿਲਾਂ ਦੇਖੋ ਇੱਕ ਇੰਚ ਅੰਦਰ ਇਸ ਤਰ੍ਹਾਂ ਫੋਲਡ ਕਰਾਂਗੇ, ਤਾਂ ਜੋ ਇਹਦੇ ਵਿੱਚ ਕੋਈ ਡੋਰੀ ਵਗੈਰਾ ਪੈ ਜੇ। ਆਪਾਂ ਡੋਰੀ ਪਾਵਾਂਗੇ। ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਤਾ ਦੇਖੋ। ਉਸ ਤੋਂ ਬਾਅਦ ਦੇਖੋ ਆਪਾਂ ਲਾਵਾਂਗੇ ਜੀ ਲੈਸਾਂ। ਜਿਵੇਂ ਮੇਰੇ ਕੋਲੇ ਜਿਵੇਂ ਹਰ ਇੱਕ ਦੇਖੋ ਇਹ ਡਾਰਕ ਕਲਰਾਂ ਦੇ ਉੱਤੇ ਨਾ ਆਪਾਂ ਕੋਈ ਵੀ ਗੋਲਡਨ ਕਲਰ ਦੀ ਲੈਸ ਲਾਓ ਤਾਂ ਬਹੁਤ ਹੀ ਸੋਹਣੀ ਲੱਗਦੀ ਹੁੰਦੀ ਹੈ। ਆਪਾਂ ਲੈਸਾਂ ਦਾ ਡਿਜ਼ਾਈਨ ਕੋਈ ਵੀ ਕਿਸੇ ਹਿਸਾਬ ਨਾਲ ਬਣਾ ਸਕਦੇ ਹਾਂ ਜੀ। ਆਪਾਂ ਦੇਖੋ ਅਕਸਰ ਇਹੋ ਜਿਹੇ ਕੰਮ ਕਰਦੇ ਰਹਿੰਦੇ ਆਂਗੇ, ਜਿਵੇਂ ਆਪਾਂ ਦੇਖੋ ਡਬਲ ਡਬਲ ਲੈਸ ਲਾਤੀ, ਉੱਪਰ ਨੀਚੇ ਵਿਚਾਲੇ ਲਾਤੀ ਅਤੇ ਸਭ ਤੋਂ ਉੱਪਰ ਲਾਤੀ। ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਉੱਤੇ ਸੀਨ ਲਾ ਦਾਂਗੇ। ਜਿੱਥੇ ਆਪਾਂ ਨੇਫਾ ਬਣਾਇਆ ਸੀ ਡੋਰੀ ਪਾਉਣ ਨੂੰ, ਉੱਥੇ ਆਪਾਂ ਸੀਨ ਨਹੀਂ ਲਾਉਣੀ। ਦੇਖੋ, ਲੈਣਾ ਦਾ ਫਰ ਫਰਕ ਨਹੀਂ ਪੈਣ ਦੇਣਾ। ਜਦੋਂ ਆਪਾਂ ਸੀਨ ਹੈ ਨਾਲ ਦੀ ਨਾਲ ਮਿਲਾ ਕੇ ਲੈਣਾ ਇਹਦੇ ਲੈਸ ਵਾਲੀਆਂ, ਅਤੇ ਆਪਾਂ ਦੇਖੋ ਇਸੇ ਤਰ੍ਹਾਂ ਸੀਨ ਮਾਰਾਂਗੇ। ਉਸ ਤੋਂ ਬਾਅਦ ਜੀ ਦੇਖੋ ਇਹਦੇ ਨਾਲ ਦੀ ਉਹ ਲੈਸ ਪਈ ਸੀਗੀ ਡੋਰੀ ਵਾਲੀ, ਅਤੇ ਉਹ ਆਪਾਂ ਇਹਦੇ ਵਿੱਚ ਪਰੋ ਦਾਂਗੇ ਇਸ ਤਰ੍ਹਾਂ ਸੂਈ ਦੀ ਮਦਦ ਦੇ ਨਾਲ, ਤਾਂ ਜੋ ਆਪਾਂ ਇਹਨੂੰ ਖਿੱਚੀਏ, ਟਾਈਟ ਕਰ ਸਕੀਏ ਅਤੇ ਲੂਜ਼ ਕਰ ਸਕੀਏ। ਦੇਖੋ, ਆਪਾਂ ਤਿੰਨ ਤਰ੍ਹਾਂ ਦੇ ਅੱਜ ਤੁਹਾਨੂੰ ਪੋਟਲੀ ਪਰਸ ਬਣਾ ਕੇ ਦਿਖਾਵਾਂਗੇ। ਜਿਵੇਂ ਆਪਣੇ ਕੋਲੇ ਥੋੜ੍ਹਾ ਜਿਹਾ ਕੱਪੜਾ ਇਹ ਬਚ ਗਿਆ ਦੇਖੋ, ਅਤੇ ਇਹਦੇ ਬਣਾਵਾਂਗੇ ਆਪਾਂ ਲਟਕਣ, ਜਿਹੜੇ ਕਿ ਆਪਾਂ ਡੋਰੀ ਦੇ ਮੂਹਰੇ ਲਗਾਵਾਂਗੇ। ਇਹ ਵੀ ਬਹੁਤ ਸੋਹਣੇ ਲਟਕਣ ਬਣਦੇ ਆ। ਦੇਖੋ, ਲਟਕਣ ਆਪਾਂ ਇਹ ਕਿਸੇ 'ਤੇ ਵੀ ਕਿਸੇ ਚੀਜ਼ 'ਚ ਵੀ ਲਗਾ ਸਕਦੇ ਹੁੰਦੇ ਆਂਗੇ। ਦੇਖੋ, ਜਿਵੇਂ ਆਪਾਂ ਛੋਟਾ ਜਿਹਾ ਪੀਸ ਲੈ ਕੇ ਉਹਨੂੰ ਆਪਾਂ ਗੋਲ ਕਰ ਲਿਆ। ਪਹਿਲਾਂ ਆਪਾਂ ਉਹਦੀ ਚੌਰਸ ਤਹਿ ਲਾਈ ਹੈ ਜੀ। ਉਸ ਤੋਂ ਬਾਅਦ ਉਹਨੂੰ ਆਪਾਂ ਗੁਲਾਈ ਦੀ ਸ਼ੇਪ ਦਿੱਤੀ। ਇਹ ਆਪਣੇ ਕੋਲੇ ਦੋ ਪੀਸ ਇਸ ਤਰ੍ਹਾਂ ਦੇ ਗੋਲ ਗੋਲ ਆ ਗਏ। ਦੇਖੋ, ਸੂਈ ਨੂੰ ਲੈ ਧਾਗਾ ਪਾ ਕੇ ਸੂਈ ਦੇ ਵਿੱਚ ਸੂਈ ਦੇਖੋ ਐਂ ਟਾਂਕਾ ਲਾਉਂਦੇ ਹੋਏ ਉੱਪਰ ਨੀਚੇ ਆਪਾਂ ਸਾਰੇ ਕਿਤੇ ਨਾ ਜਿੱਥੇ ਗੋਲ ਪੀਸ ਹੈ, ਇਸੇ ਤਰ੍ਹਾਂ ਦੇਖੋ ਆਪਾਂ ਇਹਨੂੰ ਉਹ ਕਰ ਦਾਂਗੇ, ਗੋਲ ਕਰ ਦਾਂਗੇ। ਇੱਕ ਨਾ ਬਾਲ ਦੀ ਤਰ੍ਹਾਂ ਬਣ ਜੂਗਾ, ਇਕੱਠਾ ਹੋ ਜੂਗਾ ਜਦੋਂ ਆਪਾਂ ਇਹਨੂੰ ਧਾਗਾ ਖਿੱਚ ਦਾਂਗੇ।
ਇਹ ਲਟਕਣ ਦੇਖੋ ਆਪਣੇ ਵੈਸੇ ਵੀ ਕਿਸੇ ਨਾ ਕਿਸੇ ਕੰਮ ਆਉਂਦੇ ਰਹਿੰਦੇ ਆ। ਵੈਸੇ ਮੈਂ ਬਹੁਤ ਚੀਜ਼ਾਂ ਬਣਾਈਆਂ ਹੋਈਆਂ ਐਵੇਂ ਦੀਆਂ। ਇਹ ਗੋਲੇ ਜਿਹੇ ਬਣ ਜਾਂਦੇ ਆ ਬਹੁਤ ਸੋਹਣੇ। ਐਵੇਂ ਦੇ ਲਟਕਣ ਬਾਜ਼ਾਰ 'ਚੋਂ ਵੀ ਮਿਲਦੇ ਆ, ਪਰ ਆਪਾਂ ਦੇਖੋ ਜੀ ਘਰੀਂ ਇਹ ਬਣਾਏ ਹੈ। ਅਤੇ ਆਹ ਦੇਖੋ ਜੀ, ਜਦੋਂ ਹੁਣ ਆਪਾਂ ਸਾਰੇ ਕਿਤੇ ਧਾਗਾ ਕਵਰ ਹੋ ਜਾਂਦਾ ਤਾਂ ਆਪਾਂ ਇਹਨੂੰ ਖਿੱਚਾਂਗੇ ਨਾ, ਇੱਕ ਗੋਲ ਇਹ ਇਸ ਤਰ੍ਹਾਂ ਬਣ ਜਾਂਦਾ। ਇਹਦੇ ਵਿੱਚ ਦੇਖੋ ਆਪਾਂ ਕੋਈ ਆਪਣੇ ਕੋਲੇ ਰੂੰ ਪਈ ਆ, ਆਪਾਂ ਰੂੰ ਪਾ ਦਿਓ। ਕੋਈ ਆਪਣੇ ਕੋਲੇ ਕਟੀਆਂ ਪਈਆਂ ਆਪਾਂ ਕੱਪੜੇ ਦੀਆਂ, ਦੇਖੋ ਕਟਿੰਗਾਂ ਹੀ ਇਸ ਤਰ੍ਹਾਂ ਇਹਦੇ ਵਿੱਚ ਪਾ ਦਾਂਗੇ ਜੀ ਇਸ ਤਰ੍ਹਾਂ, ਅਤੇ ਉੱਪਰੋਂ ਆਪਾਂ ਖਿੱਚ ਦਾਂਗੇ ਇਹਨੂੰ ਚੰਗੀ ਤਰ੍ਹਾਂ। ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਵੱਧ ਪਾ ਕੇ ਉੱਪਰੋਂ ਐਂ ਖਿੱਚ ਦਿਓ ਅਤੇ ਆਪਣੇ ਕੋਲੇ ਇੱਕ ਬੋਲ ਦੀ ਤਰ੍ਹਾਂ ਬਣ ਜੂ। ਬਹੁਤ ਸੋਹਣਾ ਇਹ ਲਟਕਣ ਬਣਦਾ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਦੋ ਤਿੰਨ ਟਾਂਕੇ ਲਾ ਕੇ ਪੱਕਾ ਕਰਕੇ ਸੀਨ ਉਹ ਕਰਤੇ, ਸੂਈ ਦੇ ਨਾਲ ਸਿਉਂਤਾ। ਅਤੇ ਆਹ ਦੇਖੋ ਜੀ, ਉਸ ਤੋਂ ਬਾਅਦ ਦੇਖੋ ਆਪਾਂ ਹੱਥ ਦੀ ਮਦਦ ਨਾਲ ਐਂ ਘੁਮਾ ਦਿਓ ਅਤੇ ਹੁਣ ਆਪਾਂ ਸੂਈ ਧਾਗੇ ਨਾਲ ਹੀ ਇਹਦੇ ਨਾਲ ਲਗਾ ਦਾਂਗੇ। ਲਓ ਜੀ, ਆਪਾਂ ਇਹ ਦੋ ਲਟਕਣ ਦੇਖੋ ਲਗਾ ਤੇ ਇਸ ਤਰ੍ਹਾਂ, ਕਿੰਨੇ ਸੋਹਣੇ ਬਣੇ ਆ, ਅਤੇ ਆਪਣਾ ਛੋਟਾ ਜਿਹਾ ਪੋਟਲੀ ਪਰਸ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਦੇਖੋ ਆਪਾਂ ਤੁਹਾਨੂੰ ਦੋ ਤਿੰਨ ਤਰ੍ਹਾਂ ਦੇ ਇਸ ਤਰ੍ਹਾਂ ਪਰਸ ਬਣਾਉਣੇ ਸਿਖਾਉਂਦੇ ਹਾਂ। ਇੱਕ ਆਪਾਂ ਹੋਰ ਬਣਾਵਾਂਗੇ, ਇਹਦਾ ਆਪਾਂ ਅਲੱਗ ਤੋਂ ਡਿਜ਼ਾਈਨ ਕਰਾਂਗੇ। ਆਪਾਂ ਕੋਈ ਵੀ ਚੀਜ਼ ਲੈ ਲੈਣੀ ਹੈ। ਦੇਖੋ ਆਪਾਂ ਜਿਵੇਂ ਆਪਣੇ ਕੋਲੇ ਆ ਪਲਾਸਟਿਕ ਦੀ ਕੌਲੀ ਪਈ ਸੀ, ਆਪਾਂ ਇਸ ਤਰ੍ਹਾਂ ਇੱਕ ਗੋਲ ਪੀਸ ਲੈ ਲਿਆ, ਇਹ ਆਪਾਂ ਅਲੱਗ ਤੋਂ ਬਣਾ ਰਹੇ ਹਾਂਗੇ। ਇਹ ਦੇਖੋ ਜੀ, ਨਿੱਕੀਆਂ ਨਿੱਕੀਆਂ ਚੀਜ਼ਾਂ ਨੇ। ਅਕਸਰ ਕੀ ਹੁੰਦਾ, ਜਦੋਂ ਆਪਣੇ ਘਰੇ ਕੋਈ ਫੰਕਸ਼ਨ ਹੁੰਦਾ, ਕੋਈ ਬੇਟੀ ਦਾ ਵਿਆਹ ਹੁੰਦਾ ਜਾਂ ਬੇਟੇ ਦਾ ਵਿਆਹ ਹੁੰਦਾ, ਆਪਾਂ ਕੋਈ ਮਹਿੰਦੀ ਦੀ ਕੀਪ ਪਾਉਣੀ ਹੁੰਦੀ ਹੈ, ਦੇਖੋ ਸ਼ਗਨਾਂ ਦੇ ਦਿਨਾਂ ਦੇ ਵਿੱਚ ਇਹ ਚੀਜ਼ਾਂ ਆਪਾਂ ਵਰਤੀਏ ਨਾ, ਬਹੁਤ ਸੋਹਣੀਆਂ ਲੱਗਦੀਆਂ ਨੇ। ਕੋਈ ਭੈਣ ਭਰਾ ਦੇਖਣ ਵਾਲਾ ਵੀ ਦੇਖੋ ਪੁੱਛਦਾ ਵੀ ਇਹ ਕਿੰਨੀਆਂ ਵਧੀਆ ਚੀਜ਼ਾਂ ਬਣਾਈਆਂ ਤੁਸੀਂ। ਕੋਈ ਦੇਖੋ ਜਿਵੇਂ ਇਹ ਪੋਟਲੀ ਪਰਸ ਨੇ, ਆਪਾਂ ਵੈਸੇ ਹੀ ਵਰਤ ਲਈਏ, ਉਹ ਵੀ ਆਪਣੇ ਕੰਮ ਆਉਂਦਾ। ਜਿਵੇਂ ਆਪਾਂ ਦੇਖੋ ਮਹਿੰਦੀ ਦੀਆਂ ਕੀਪਾਂ ਪਾਈਆਂ ਨੇ, ਜਾਂ ਜਿਵੇਂ ਦੇਖੋ ਆਪਾਂ ਪੈਸੇ ਪਾਉਣੇ ਹੋਣ ਇਹਦੇ ਵਿੱਚ, ਉਹ ਵੀ ਆਪਾਂ ਪਾ ਸਕਦੇ ਹਾਂ। ਜਾਂ ਦੇਖੋ ਪਹਿਲਾਂ ਟਾਈਮ ਦੇ ਵਿੱਚ ਇਹ ਪੋਟਲੀ ਪਰਸ ਬਣਾਏ ਜਾਂਦੇ ਸੀ ਜੀ, ਜਦੋਂ ਕਿ ਦੇਖੋ ਸਹੁਰਿਆਂ ਦੇ ਵੱਲੋਂ ਨੂੰਹ ਨੂੰ ਮਤਲਬ ਕਿ ਡੋਲੀ ਵਿੱਚ ਲੈ ਕੇ ਆਉਂਦੇ ਸੀਗੇ, ਅਤੇ ਉਦੋਂ ਨਾ ਇਹ ਪੈਸੇ ਉਹਦੇ ਉੱਤੋਂ ਦੀ ਵਾਰ ਕੇ ਸਿੱਟੇ ਜਾਂਦੇ ਸੀਗੇ। ਉਦੋਂ ਤਾਂ ਸਿੱਕੇ ਸਿੱਟੇ ਜਾਂਦੇ ਸੀ। ਦੇਖੋ ਹੁਣ ਤਾਂ ਚਲੋ ਜ਼ਿਆਦਾ ਹੀ ਕੰਮ ਵੱਡਾ ਹੋ ਰਿਹਾ, ਗੁੱਟੀਆਂ ਸਿੱਟ ਦਿੰਦੇ ਨੇਗੇ, ਅਤੇ ਉਦੋਂ ਉਸ ਟਾਈਮ 'ਤੇ ਸਿੱਕੇ ਸਿੱਟੇ ਜਾਂਦੇ ਸੀ। ਦੇਖੋ ਉਦੋਂ ਵੀ ਨਾ ਇਹ ਐਂ ਛੋਟੇ ਛੋਟੇ ਪੋਟਲੀ ਵਾਲੇ ਪਰਸ ਬਣਾਏ ਜਾਂਦੇ ਸੀ ਰੈੱਡ ਕਲਰ ਦੇ ਨਾਲ, ਅਤੇ ਇਹਦੇ ਵਿੱਚ ਦੇਖੋ ਐਂ ਉਹਨੂੰ ਗੁਥਲੀਆਂ ਹੀ ਕਹਿੰਦੇ ਸੀ ਉਦੋਂ ਤਾਂ ਬੁੜੀਆਂ, ਵੀ ਪੈਸਿਆਂ ਵਾਲੀ ਗੁਥਲੀ ਸਿਉਂ ਲਓ, ਅਤੇ ਉਦੋਂ ਇਹ ਬਹੁਤ ਕੰਮ ਆਉਂਦਾ ਸੀ। ਦੇਖੋ ਅੱਜ ਕੱਲ੍ਹ ਜਿਵੇਂ ਫੈਂਸੀ ਚੀਜ਼ਾਂ ਬਣਦੀਆਂ, ਆਪਾਂ ਇਸ ਤਰ੍ਹਾਂ ਹੀ ਫੈਂਸੀ ਬਣਾ ਕੇ ਦਿਖਾ ਰਹੇ ਹਾਂ ਤੁਹਾਨੂੰ। ਲਓ ਜੀ, ਜਿਵੇਂ ਗੋਲ ਪੀਸ ਕੱਟਿਆ ਸੀ ਇੱਕ, ਆਪਾਂ ਦੇਖੋ ਲੰਬਾ ਪੀਸ ਲੈ ਲਿਆ ਜੀ। ਇਹਦੇ ਹਿਸਾਬ ਨਾਲ ਹੀ ਆਪਾਂ ਦੇਖੋ ਨੀਚੇ ਇਹ ਆਪਾਂ ਐ ਸੀਨ ਲਾ ਦਾਂਗੇ। ਦੇਖੋ ਨੀਚੇ ਐ ਸੀਨ ਲੱਗ ਗਈ। ਦੇਖੋ ਤੇ ਉੱਪਰ ਸਾਈਡ ਤੋਂ ਆਪਾਂ ਸੀਤਾ ਸੀ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਪਹਿਲਾਂ ਹੀ ਬਹੁਤ ਜ਼ਿਆਦਾ ਕੱਪੜਾ ਹੀ ਹੈਵੀ ਸੀ ਜੀ, ਇਹਦੇ ਉੱਤੇ ਪਹਿਲਾਂ ਹੀ ਦੇਖੋ ਡਿਜ਼ਾਈਨ ਬਣਿਆ ਸੀ, ਆਪਾਂ ਉੱਪਰ ਉੱਪਰ ਲੈਸ ਲਾਤੀ, ਆਪਾਂ ਨੂੰ ਹੋਰ ਕਿਤੇ ਵੀ ਲੈਸ ਲਾਉਣ ਦੀ ਲੋੜ ਨਹੀਂ ਪਈ। ਦੇਖੋ ਇਹਦੇ ਵਿੱਚ ਆਪਾਂ ਗੋਲ ਡੋਰੀ ਪਾਈ ਹੈਗੀ, ਆਪਣੇ ਕੋਲੇ ਗੋਲ ਡੋਰੀ ਪਈ ਸੀਗੀ। ਤੇ ਇਸੇ ਤਰ੍ਹਾਂ ਦੇਖੋ ਆਪਾਂ ਜਿਵੇਂ ਪਹਿਲਾਂ ਲਟਕਣਾ ਤੇ ਲਾਏ ਸੀ ਜੀ, ਉਹ ਗੋਲ ਲਟਕਣ ਲਾਏ ਸੀ ਬਣਾ ਕੇ, ਇਸੇ ਤਰ੍ਹਾਂ ਆਪਾਂ ਇਹ 'ਤੇ ਲਾਵਾਂਗੇ। ਨਹੀਂ, ਛੋਟੀਆਂ ਛੋਟੀਆਂ ਚੀਜ਼ਾਂ ਅਕਸਰ ਜਦੋਂ ਆਪਾਂ ਵੇਸਟ ਪਏ ਕੱਪੜੇ ਤੋਂ ਕੋਈ ਵੀ ਚੀਜ਼ ਬਣਾਉਂਦੇ ਹਾਂ ਜੀ, ਦੇਖੋ ਚੀਜ਼ ਵਧੀਆ ਬਣਦੀ ਹੈ ਤਾਂ ਮਨ ਵੀ ਖੁਸ਼ ਹੁੰਦਾ ਅਤੇ ਆਪਣੀ ਚੀਜ਼ ਜਿਹੜੀ ਹੈਗੀ ਹੈ ਉਹ ਵੀ ਕੰਮ ਦੀ ਬਣ ਜਾਂਦੀ ਹੈ। ਲਓ ਜੀ, ਆਪਾਂ ਦੇਖੋ ਇਸੇ ਨੂੰ ਜਿਵੇਂ ਚੌਰਸ ਪੀਸ ਨੂੰ ਐਵੇਂ ਫੋਲਡ ਕਰਕੇ ਐਵੇਂ ਦੇਖੋ ਉਹਦੇ ਵਿੱਚ ਲੀਰਾਂ ਪਾ ਕੇ ਅਤੇ ਇਸੇ ਤਰ੍ਹਾਂ ਆਪਾਂ ਦੇਖੋ ਜੀ ਇਹ ਲਟਕਣ ਹੈਗੇ ਆ ਜਿਹੜੇ ਬਣਾਏ ਆ। ਇਹ ਆਪਣਾ ਇਸ ਤਰ੍ਹਾਂ ਦਾ ਪਰਸ ਬਣ ਗਿਆ, ਗੋਲ ਖੜਮਾ ਬਣ ਗਿਆ ਦੇਖੋ ਜੀ ਐਂ। ਅਤੇ ਇੱਕ ਬਣਾਵਾਂਗੇ ਆਪਾਂ ਰੈੱਡ ਕਲਰ ਦਾ। ਰੈੱਡ ਕਲਰ ਦਾ ਆਪਣੇ ਕੋਲੇ ਪਲੇਨ ਹੈ, ਦੇਖੋ ਇਹਦੇ ਉੱਤੇ ਆਪਾਂ ਕੋਈ ਵੀ ਲੈਸਾਂ ਪਾ ਸਕਦੇ ਹਾਂ। ਆਪਾਂ ਜਿਵੇਂ ਨੌ ਦਸ ਇੰਚ ਦੇਖੋ ਜੀ, ਪਹਿਲੇ ਦਸ ਇੰਚ ਦਾ ਕੱਪੜਾ ਲੈਤਾ, ਇਹ ਆਪਾਂ ਥੋੜ੍ਹਾ ਜਿਹਾ ਵੱਡਾ ਬਣਾ ਲਾਂਗੇ। ਅਤੇ ਇਸ ਹਿਸਾਬ ਨਾਲ ਦੇਖੋ ਆਪਾਂ ਵੱਡੇ ਛੋਟੇ ਤਾਂ ਅਕਸਰ ਹੀ ਆਪਾਂ ਆਪਣੇ ਹਿਸਾਬ ਨਾਲ ਬਣਾ ਸਕਦੇ ਹਾਂ, ਪਰ ਆਪਾਂ ਦੇਖੋ ਜੀ ਤੁਹਾਨੂੰ ਇਹ ਬਣਾਉਣੇ ਸਿਖਾਏ ਨੇਗੇ। ਅਕਸਰ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜੀ, ਇਹਨਾਂ 'ਤੇ ਬਣਾਉਣ 'ਤੇ ਕੋਈ ਖਾਸ ਟਾਈਮ ਨਹੀਂ ਲੱਗਦਾ, ਪਰ ਮਨ ਜ਼ਰੂਰ ਲੱਗਦਾ ਹੁੰਦਾ, ਖੁਸ਼ੀ ਮਿਲਦੀ ਹੈ ਜਦੋਂ ਇਹ ਚੀਜ਼ਾਂ ਬਣ ਬਣਾਉਂਦੇ ਹਾਂ ਆਪਾਂ। ਅਤੇ ਵੀਡੀਓ ਵਧੀਆ ਹੋਈ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਉੱਪਰੋਂ ਆਪਾਂ ਦੇਖੋ ਇਸ ਤਰ੍ਹਾਂ ਅੰਦਰ ਨੂੰ ਕਟਾਈ ਕੀਤੀ ਹੈ ਅਤੇ ਇਹਦੇ ਨਾਲ ਦੇਖੋ ਜੀ ਇਸ ਤਰ੍ਹਾਂ ਦੀ ਸ਼ੇਪ ਬਣੂਗੀ। ਅਤੇ ਮੈਂ ਤੁਹਾਨੂੰ ਨਾ ਇਹ ਖੋਲ੍ਹ ਕੇ ਦਿਖਾਉਂਦੀ ਹਾਂ। ਅਕਸਰ ਦੇਖੋ ਆਪਾਂ ਵੀਡੀਓ ਬਣਾਉਂਦੇ ਹੁੰਦੇ ਹਾਂ ਜੀ, ਕੋਈ ਨਾ ਕੋਈ ਚੀਜ਼ ਆਪਾਂ ਸਿਖਾਉਂਦੇ ਹੀ ਰਹਿੰਦੇ ਆਂਗੇ। ਇਸੇ ਤਰ੍ਹਾਂ ਦੇਖੋ ਜੀ ਸਭ ਤੋਂ ਪਹਿਲਾਂ ਆਪਾਂ ਇਹਨੂੰ ਫੋਲਡ ਕਰਨਾ ਉੱਪਰੋਂ, ਜਿੱਥੇ ਕਿ ਆਪਾਂ ਡੋਰੀ ਪਾਉਣੀ ਹੈ। ਲਓ ਜੀ, ਇਸੇ ਤਰ੍ਹਾਂ ਹੁਣ ਜਿਵੇਂ ਆਪਣੇ ਕੋਲੇ ਗੋਲਡਨ ਫੀਤਾ ਪਿਆ, ਦੇਖੋ ਇਸ ਤਰ੍ਹਾਂ ਨਾ ਆਪਾਂ ਗੋਲਡਨ ਫੀਤਾ ਲੈ ਕੇ ਛੋਟਾ ਜਿਹਾ ਅਤੇ ਸੂਈ ਨਾਲ ਟਾਂਕਾ ਲਾਉਂਦੇ ਹੋਏ ਅਤੇ ਆਪਾਂ ਇਹਦੇ ਪਤਾਸੇ ਜਿਹੇ ਬਣਾਵਾਂਗੇ। ਇਹ ਅਕਸਰ ਦੇਖੋ ਪਤਾਸੇ ਜਿਹੇ ਬਣੇ ਬਣਾਏ ਵੀ ਮਿਲ ਜਾਂਦੇ ਹੁੰਦੇ ਆ, ਪਰ ਆਪਾਂ ਘਰੇ ਬਣਾਵਾਂਗੇ ਜੀ, ਆਪਾਂ ਉਹ ਲਗਾਵਾਂਗੇ ਇਹਦੇ ਉੱਤੇ। ਪਹਿਲਾਂ ਬਲ ਪਾਉਣੇ ਆ, ਦੇਖੋ ਸੂਈ ਦੇ ਧਾਗਾ ਪਾ ਕੇ ਉੱਪਰ ਨੀਚੇ ਟਾਂਕਾ ਲਾਉਂਦੇ ਹੋਏ ਅਤੇ ਉਸ ਤੋਂ ਬਾਅਦ ਦੇਖੋ ਬਲ ਪੈ ਗਏ, ਜਦੋਂ ਖਿੱਚ ਕੇ ਇਹਨੂੰ ਐ ਪਤਾਸੇ ਦੀ ਸ਼ੇਪ ਜਿਹੀ ਮਿਲ ਜੂਗੀ। ਉਸ ਤੋਂ ਬਾਅਦ ਇਹਦੇ ਦੋਨੇ ਲੜ ਫੜ ਕੇ ਆਪਾਂ ਸੀਨ ਲਗਾ ਦਾਂਗੇ। ਸੀਨ ਲਗਾਉਣ ਤੋਂ ਬਾਅਦ ਦੇਖੋ ਜੀ ਆਪਾਂ ਇਹਨੂੰ ਸੈਂਟਰ 'ਚ ਲਗਾ ਲਈਏ, ਚਾਹੇ ਆਪਾਂ ਤਿੰਨ ਨੀਚੇ ਦੋ ਉੱਪਰ ਇੱਕ ਇਸ ਉੱਪਰ ਸਭ ਤੋਂ ਇਸ ਤਰ੍ਹਾਂ ਡਿਜ਼ਾਈਨ ਬਣਾ ਲਈਏ। ਦੇਖੋ ਕੋਈ ਵੀ ਕਿਸੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਡਿਜ਼ਾਈਨ ਬਣਾ ਸਕਦੇ ਹਾਂ।
ਦੇਖੋ ਜੀ, ਮੇਰੇ ਕੋਲ ਇੱਕ ਲੈਸ ਪਈ ਸੀ ਹੈਵੀ ਜੇ ਵਾਲੀ, ਆਪਾਂ ਲੈਸ ਨੂੰ ਐਂ ਘੁਮਾਉਂਦੇ ਹੋਏ ਇਸ ਤਰ੍ਹਾਂ ਹੀ ਲਗਾਵਾਂਗੇ। ਪਹਿਲਾਂ ਆਪਾਂ ਇੱਕ ਪੀਸ 'ਤੇ ਲਗਾ ਲਈਏ ਅਤੇ ਉਸ ਤੋਂ ਬਾਅਦ ਦੇਖੋ ਦੂਜਾ ਪੀਸ ਧਰ ਕੇ ਆਪਾਂ ਇਹ ਸੀਨ ਲਗਾ ਦਾਂਗੇ। ਸੀਨ ਲਗਾਉਣ ਤੋਂ ਬਾਅਦ ਦੇਖੋ ਜੀ, ਇਹ ਇਸ ਤਰ੍ਹਾਂ ਹੀ ਬਣ ਜੂ। ਦੇਖੋ ਤੁਸੀਂ ਕਿੰਨਾ ਸੋਹਣਾ ਇਹ ਬਣਿਆ। ਆਪਾਂ ਦੇਖੋ ਕੋਈ ਕੰਜਕਾਂ ਪੂਜਨ ਕਰਦੇ ਹਾਂ ਜੀ, ਉਦੋਂ ਵੀ ਆਪਾਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਬਣਾ ਕੇ ਕੰਜਕਾਂ ਨੂੰ, ਜਿਵੇਂ ਆਪਾਂ ਦੇਖੋ ਉਹਨਾਂ ਵਿੱਚ ਮੇਕਅਪ ਦਾ ਸਮਾਨ ਪਾ ਕੇ, ਕੋਈ ਬਿੰਦੀਆਂ ਦਾ ਪੱਤਾ, ਨੇਲ ਪੋਲਿਸ਼ ਜਾਂ ਮਹਿੰਦੀ ਦੀ ਕੀਪ, ਜੋ ਵੀ ਆਪਾਂ ਇਹਦੇ ਵਿੱਚ ਪਾ ਕੇ ਕੰਜਕਾਂ ਪੂਜਨ 'ਤੇ ਵੀ ਦੇਖੋ ਆਪਾਂ ਇਹ ਦੇ ਸਕਦੇ ਹਾਂ। ਵੈਸੇ ਵੀ ਆਪਾਂ ਕੋਈ ਚੀਜ਼ ਗਿਫਟ ਕਰਨੀ ਹੋਵੇ ਆਪਣੇ ਕਿਸੇ ਸਹੇਲੀ ਨੂੰ, ਉਦੋਂ ਵੀ ਦੇਖੋ ਆਪਾਂ ਕੋਈ ਗਿਫਟ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਜੀ, ਕੋਈ ਸ਼ਗਨ ਦੀ ਚੀਜ਼ ਹੁੰਦੀ ਹੈ, ਉਹ ਵੀ ਆਪਾਂ ਦੇਖੋ ਇਹਦੇ ਵਿੱਚ ਪਾ ਕੇ ਇਸ ਤਰ੍ਹਾਂ ਦੇ ਸਕਦੇ ਆਂਗੇ। ਇਹ ਬਹੁਤ ਹੀ ਵਧੀਆ ਪਰਸ ਬਣਦੇ ਨੇਗੇ, ਦੇਖੋ ਬਣਾ ਕੇ ਵੀ ਜ਼ਰੂਰ ਦੇਖਿਓ ਜੀ ਇਸ ਤਰ੍ਹਾਂ ਦੇ। ਅਤੇ ਲਓ ਜੀ, ਇਹਦੇ ਉੱਤੇ ਆਪਾਂ ਜਿਹੜਾ ਲਟਕਣ ਲਾਇਆ ਉਹ ਆਪਾਂ ਇਸ ਤਰ੍ਹਾਂ ਲਾ ਦਾਂਗੇ। ਪਹਿਲਾਂ ਆਪਾਂ ਗੋਲ ਬਣਾਏ ਸੀ, ਇਹਦੇ ਉੱਤੇ ਆਪਾਂ ਦੇਖੋ ਤਿਕੋਨੇ ਬਣਾ ਕੇ ਲਾਤੇ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਕਟਿੰਗ ਕਰਕੇ ਇਹਨੂੰ ਇੱਕੋ ਜਿੱਕਾ ਕਰ ਲਾਂਗੇ। ਲਓ ਜੀ, ਦੇਖੋ ਇਹਦੀ ਕਿੰਨੀ ਸੋਹਣੀ ਇਹਦੀ ਸ਼ੇਪ ਬਣ ਗਈ। ਇਸੇ ਤਰ੍ਹਾਂ ਆਪਾਂ ਦੋਨੇ ਤਿਆਰ ਕਰ ਲਏ ਜੀ। ਇਸੇ ਤਰ੍ਹਾਂ ਦੇਖੋ ਇਹਦੇ ਵਿੱਚ ਵੀ ਆਪਾਂ ਕੁਛ ਵੀ ਮਰਜ਼ੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ। ਦੇਖੋ ਕਿੰਨਾ ਸੋਹਣਾ ਇਹ ਬਣਿਆ। ਜਿਹੜੀਆਂ ਲੈਸਾਂ ਪਈਆਂ ਸੀ ਆਪਣੇ ਕੋਲੇ ਵੇਸਟ, ਉਹ ਵੀ ਆਪਣੀਆਂ ਕੰਮ ਆ ਗਈਆਂ ਅਤੇ ਛੋਟੇ ਛੋਟੇ ਦੇਖੋ ਪੀਸ ਪਏ ਸੀ ਜੀ ਆਪਣੇ ਕੋਲੇ ਸ਼ਨੀਲ ਦੇ, ਉਹ ਵੀ ਕੰਮ ਆ ਗਏ। ਨਹੀਂ ਤਾਂ ਇਹ ਵੇਸਟ ਹੀ ਪਏ ਸੀ। ਦੇਖੋ ਛੋਟੇ ਛੋਟੇ ਕਟਿੰਗਾਂ ਹੁੰਦੀਆਂ, ਆਪਾਂ ਕਦੇ ਇੱਧਰ ਸਿੱਟ ਤੇ, ਕਦੇ ਇੱਧਰ ਸਿੱਟ ਤੇ ਜੀ, ਇਸ ਤਰ੍ਹਾਂ ਹੀ ਰੁਲਦੇ ਰਹਿੰਦੇ ਆ। ਅਤੇ ਆਪਾਂ ਦੇਖੋ ਇਹ ਤੋਂ ਕਿੰਨੇ ਸੋਹਣੇ ਪਰਸ ਬਣਾ ਕੇ ਤਿਆਰ ਕਰ ਲਏ ਜੀ ਛੋਟੇ ਛੋਟੇ। ਮੈਨੂੰ ਤਾਂ ਇਹ ਬਹੁਤ ਪਸੰਦ ਲੱਗੇ। ਵਧੀਆ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ।